ਸਤਿ ਸ਼੍ਰੀ ਅਕਾਲ ਤੁਸੀਂ ਜੁੜਿਓ ਵੋਕਲ ਜਗਮੀਤ ਦੇ ਨਾਲ ਅਕਸਰ ਅਸੀਂ ਸੁਣਦੇ ਹਾਂ ਕਿ ਜਿਹੜੀ ਨੋ ਹੁੰਦੀ ਹੈ ਉਹ ਧੀ ਨਹੀਂ ਬਣ ਸਕਦੀ ਸਹੁਰੇ ਪਰਿਵਾਰ ਦੀ ਤੇ ਜਿਹੜੀਆਂ ਸੱਸਾਂ ਹੁੰਦੀਆਂ ਉਹ ਆਪਦੀ ਨੋ ਦੀ ਮਾਂ ਨਹੀਂ ਬਣ ਸਕਦੀਆਂ ਪਰ ਅੱਜ ਤੁਹਾਨੂੰ ਐਸੇ ਸੱਸ ਸਹੁਰੇ ਨੂੰ ਮਿਲਾਉਨੇ ਆ ਜਿਹੜੇ ਆਪਦੀ ਨੋ ਦੇ ਪਿਓਤੀ ਪਿਓ ਬਣੇ ਬੈਠੇ ਆ ਸਹੁਰਾ ਸਾਹਿਬ ਤੇ ਸੱਸ ਬਣੀ ਬੈਠੀ ਆ ਮਾਂ ਇਹ ਇੰਨਾ ਪਰਿਵਰਤਨ ਕਿਵੇਂ ਆ ਗਿਆ ਵੀ ਗੱਲਾਂ ਹੀ ਤਾਂ ਨਹੀਂ ਕਿਤੇ ਆਪਾਂ ਸਾਰੀ ਅੱਜ ਗੱਲਬਾਤ ਕਰਦੇ ਹੱਸੀ ਗੱਲ ਜੀ ਸਤਿ ਸ੍ਰੀ ਅਕਾਲ ਜੀ ਸਾਰੀ ਸਤਿ ਸ੍ਰੀ ਅਕਾਲ ਇਹ ਕਿ ਜਿਹੜਾ ਐਡਾ ਉਹ ਹੈ ਇੱਕ ਮਿਥ ਬਣੀ ਹੋਈ ਹੈ ਵੀ ਸੱਸ ਸਹੁਰਾ ਆਪਣੀ ਨੂੰ ਕਹਿੰਦੇ ਤਾਂ ਹੁੰਦੇ ਵੀ ਅਸੀਂ ਧੀ ਬਣਾ ਕੇ ਲਿਆਏ ਆ ਪਰ ਬਣਦੇ ਨਹੀਂ ਤੇ ਨੂੰ ਵੀ ਕਹਿੰਦੀ ਹੁੰਦੀ ਵੀ ਮੇਰੇ ਤਾਂ ਮਾਪਿਓ ਅਜੇ ਤੋਂ ਬਾਅਦ ਇਹੀ ਹੈ ਪਰ ਉਹ ਵੀ ਨਹੀਂ ਬਣ ਸਕਦੀ ਉਹ ਉਹ ਵੀ ਉਹਨਾਂ ਨੂੰ ਆਪਦੇ ਮਾਪਿਓ ਨਹੀਂ ਸੱਸ ਸਹੁਰਾ ਹੀ ਸਮਝੀਦੀ ਹੈ ਇਹ ਤੁਸੀਂ ਇਸ ਦੀ ਉਲਟ ਉਦਾਹਰਣ ਨੂੰ ਇਹ ਕਿਵੇਂ ਹੋ ਗਿਆ ਇਹ ਬੇਟਾ ਦੇਖੋ ਮੇਰੀ ਗੱਲ ਸੁਣੋ ਆਪਾਂ ਜਿਵੇਂ ਸੋਚੀ ਚ ਅਸੀਂ ਦੋ ਜਣਾਂ ਨੇ ਰਹਿਣਾ ਠੀਕ ਆ ਰਹਿਣਾ ਤਾਂ ਰਹਿਣਾ ਹੀ ਆ ਨੋਣੇ ਵੀ ਰਹਿਣਾ ਤੇ ਸੱਸ ਵੀ ਰਹਿਣਾ ਤੇ ਕਿਉਂ ਨਹੀਂ ਉੱਥੇ ਪਿਆਰ ਨਾ ਰਹੀਏ ਹਨਾ ਪਿਆਰ ਨਾ ਰਹੀਏ ਵੀ ਇਹ ਮੇਰੀ ਧੀ ਆ ਧੀ ਤਾਂ ਮੇਰੇ ਅਗਲੇ ਘਰੇ ਚਲੀ ਜਾਣੀ ਆ ਤੇ ਇਹ ਜਿਹੜੀ ਧੀ ਮੇਰੇ ਆਗੇ ਇਹ ਘਰ ਦੀ ਮਾਲਕਾ ਆ ਹੂੰ ਠੀਕ ਆ ਉਹਨੂੰ ਉਹਦਾ ਉਹਦਾ ਦੇਓ ਉਹਨੂੰ ਉਹਦੀ ਖੁਸ਼ੀਆਂ ਵੇਖੋ ਇਹਨੂੰ ਕਿਹਦੀ ਖੁਸ਼ੀ ਮਿਲੀ ਕਿਉਂਕਿ ਨਵੀਂ ਨਵੀਂ ਆਈ ਆ ਇੱਕ ਪਰਿਵਾਰ ਛੱਡ ਕੇ ਆਈ ਆ ਨਵੇਂ ਪਰਿਵਾਰ ਚ ਉਹਨੇ ਆਉਣਾ ਹਨਾ ਆਪਦੇ ਇੱਥੋਂ ਪਰਿਵਾਰ ਨੂੰ ਸਮਝਣਾ ਹੌਲੀ ਹੌਲੀ ਜੇ ਆਪਾਂ ਇਕਦਮ ਉਹਨੂੰ ਕਹਾਂਗੇ ਐ ਨਹੀਂ ਐ ਕਰਨਾ ਸੀ ਦਾਲ ਐ ਨਹੀਂ ਖੁੱਲੀ ਬਣਾਤੀ ਤੂੰ ਵੱਧੂ ਬਣਾਤੀ ਆ ਕਰਤੀ ਟੋਕੜ ਦੇ ਹੀ ਕਰਾਂਗੇ ਉਹਦਾ ਮਨ ਟੁੱਟੂਗਾ ਨਾ ਵੀ ਮੈਨੂੰ ਆਉਂਦੇ ਬੋਲਣ ਲੱਗ ਪਏ ਜਾਂ ਕਿਵੇਂ ਤੇ ਜੇ ਆਪਾਂ ਕਹਾਂਗੇ ਪੁੱਤਰ ਕੋਈ ਗੱਲ ਨਹੀਂ ਆਪਾਂ ਨਾ ਇੰਨੀ ਕ ਦਾਲ ਨਾਲ ਆਪਣਾ ਸਰ ਜਾਂਦਾ ਹੁੰਦਾ ਆਪਾਂ ਅੱਜ ਕੌਲੀ ਕਦਾਲ ਧਰਨੀ ਇੰਨੇ ਨਾਲ ਆਪਣਾ ਸਰ ਜਾਂਦਾ ਹੁੰਦਾ ਹਰ ਮੈਨੂੰ ਨਹੀਂ ਲੱਗਦਾ ਵੀ ਉਹ ਮੇਰੀ ਨੂੰਹ ਮੈਂ ਤਾਂ ਅੱਜ ਵੀ ਮੇਰੀ ਧੀ ਆ ਮੈਨੂੰ ਲੱਗਦਾ ਵੀ ਧੀ ਵੀ ਇੰਨਾ ਪਿਆਰ ਨਾ ਕਰਦੀ ਜਿੰਨਾ ਮੈਂ ਕਰਦੀ ਆ ਵੀ ਬਹੁਤ ਮੇਰੀ ਧੀ ਆ ਜਿਹੜੀ ਨਾ ਉਹ ਮੈਨੂੰ ਬਹੁਤ ਮੈਨੂੰ ਪਿਆਰ ਕਰਦੀ ਸੀ ਵਧੀਆ ਹੁਣ ਵਧੀਆ ਪਿਆਰ ਨਾ ਰੱਖਿਆ ਤੇ ਬਹੁਤ ਵਧੀਆ ਪਰਿਵਾਰ ਆ ਸਾਡਾ ਬੇਟਾ ਜਾ ਕੇ ਚਲੇ ਗਿਆ ਹਾਂ ਕੈਨੇਡਾ ਚਲੇ ਗਿਆ ਤੇ ਮੈਂ ਸੁਣਿਆ ਵੀ ਤੁਸੀਂ ਸੋਹਰਾ ਸਾਹਿਬ ਨੂੰ ਨੂੰਹ ਨੂੰ ਚਾਹ ਪੀਉਂਦੇ ਰਹੇ ਹਣਾ ਪੜਦੀ ਸਾਹਿਬ ਸਾਣੀ ਉਹ ਪੜ ਪੜ ਗਿਆ ਮੈਂ ਚਾਹ ਮਿੰਟ ਬਸ ਪੀਦਾ ਚਲੋ ਥੱਕੀ ਆਈਏ ਫਸੋ ਪ੍ਰੋਫੈਸਰ ਸੀ ਪੜਾਉਂਦੀ ਕਰ ਹੂੰ ਹੂੰ ਪਰ ਉਹਨੇ ਜੇ ਵਿਚਾਰ ਬਣੇ ਦਾ ਪੁੱਤ ਪੀੜਾ ਦਾ ਕੀ ਫਰਕ ਪੈਂਦਾ ਸੱਚੇ ਆਪਣੇ થી ਆ ਹੂੰ ਉਹਨੂੰ ਪਿਆ ਕਰਾਂਗੇ ਫੇਰ ਹੀ ਆ ਹੂੰ ਵੀ ਮਤਲਬ ਸੱਚੀ ਵੀ ਜਿਵੇਂ ਇਹ ਹੁੰਦਾ ਵੀ ਜੇ ਆਪਣਾ ਬੱਚਾ ਆਪਦਾ ਵੀ ਆਉਂਦਾ ਤੇ ਆਪਾਂ ਵੀ ਉਹਨੂੰ ਬਣਾ ਕੇ ਦਿੰਦੇ ਹਾਂ ਜੀ ਮੈਂ ਅੱਗੇ ਮੈਨੂੰ ਚਾ ਬਣਾ ਕੇ ਦਿੰਦੇ ਆ ਤੇ ਜੇ ਨਾਲ ਫਿਰ ਉਹਨੂੰ ਅਸੀਂ ਆਏ ਇਹ ਕਹਿੰਦੇ ਨਹੀਂ ਇਹ ਥੋੜੀ ਵੀ ਹੁਣ ਨੋ ਆਗ ਦਾ ਕੰਮ ਮੈਨੂੰ ਨਹੀਂ ਮੈਂ ਉਹਦਾ ਨਾ ਮੈਂ ਡੈਡੀ ਮੈਂ ਨਹੀਂ ਮੈਨੂੰ ਪੁੱਤ ਕੋਈ ਪਿਆ ਹਾਂ ਅਸਤੇ ਕਹਿੰਦੇ ਕੋਲ ਨਾ ਮੈਂ ਪੁੱਤ ਕੋਈ ਕੋਈ ਗਰਮੀ ਜੋ ਆਈ ਹੈ ਤੇ ਕੀ ਫਰਕ ਪੈਂਦਾ ਜੇ ਆਪਾਂ ਜੱਗੇ ਟੱਬਰ ਦੀ ਜੋਣੇ ਨਾਲ ਉਹ ਬੋਹ ਵਿਚਾਰੀ ਹੂੰ ਉਹ ਨਾਲੇ ਹੌਸਲਾ ਵਾਤਾ ਵੀ ਮੈਨੂੰ ਪਿਆਰ ਮਿਲਦਾ ਹੂੰ ਹਾਂ ਬੱਚੇ ਨੂੰ ਕੋਈ ਜੇ ਉਪਰ ਪਹਿਲੀ ਨਵਾਂ ਨਾ ਬੱਚਾ ਹੋਣਾ ਉਹਨੂੰ ਬੜਾ ਪਿਆਰ ਨਾਲ ਖਾ ਦਿੰਦਾ ਉਹ ਜੇ ਉਹ ਪਹਿਲਾਂ ਆਪਾਂ ਥਾਂ ਬਣਾ ਦਾਂਗੇ ਉਹਦੇ ਦਿਲ 'ਚ ਹੂੰ ਸਾਰੇ ਹੁਣ ਉਹ ਮੈਨੂੰ ਡੈਡੀ ਆ ਜਾ ਸਾਡੇ ਕੋਲ ਜੀ ਹੂੰ ਮੈਂ ਕੋਈ ਕੋਤਮ ਐਸੇ ਕੰਮ ਆਮਾ ਉੱਪਰ ਡਾ ਹੂੰ ਉਹ ਜਾ ਕਰਦੀ ਖੂਮ ਵਰਦੀ ਆ ਪਿਆਰ ਕਰਦੀ ਆਖਰੀ ਹੂੰ ਸਾਨੂੰ ਉਹ ਆਉਂਦਾ ਵੀ ਸਾਡਾ ਬੱਚਾ ਆਇਆ ਚਲੋ ਵਧੀਆ ਗੱਲ ਹੈ ਹੂੰ ਜੇ ਅਹੀਂ ਉਹ ਇੱਥੇ ਉਹ ਨਵੀਂ ਵਾਈ ਕੋ ਗਾਲੋ ਹੋਈ ਜਾਵੇ ਤਦ ਨੇ ਬੇਟੇ ਸਾਡੇ ਨਾਲ ਅਸੀਂ ਤਾਂ ਨਾ ਅਸੀਂ ਤਾਂ ਨਾ ਅਸੀਂ ਆਪਦੇ ਪਿੱਛੇ ਕੋਈ ਆਇਆ ਮੇਰੀਆਂ ਮੇਰੀਆਂ ਦੋ ਭਜਾਈਆਂ ਹਨ ਮੇਰੀ ਸਭ ਮੇਰੀ ਮਾਂ ਅਸੀਂ ਲੜਾਈਆਂ ੜੋਈਆਂ ਨਹੀਂ ਵੇਖੀਆਂ ਉਹ ਉਹ ਵੀ ਆਈ ਰਹਿੰਦੀਆਂ ਮਾਮਾ ਧੀਆਂ ਗਾ ਮੈਂ ਅਰਦੇ ਸੋਰੇ ਪਰਿਵਾਰ ਚ ਆਏ ਜਿਹੜੀ ਕੁਝ ਵੇਖਿਆ ਵੀ ਸਾਡੇ ਨਹੀਂ ਆਏ ਜੇ ਚਾਹਤ ਮਤਲਬ ਥੋਡੀ ਸੱਸ ਵੀ ਥੋਡੀ ਮਾਂ ਬਣੀ ਗਈ ਮੈਨੂੰ ਹਾਂ ਵੀ ਜੀ ਸਾਡੇ ਆਏ ਨਹੀਂਗੇ ਮੈਨੂੰ ਬਹੁਤ ਪਿਆਰ ਕਰਦੇ ਹੁਣ ਤੇ ਚਲੇ ਵਿਰਤ ਹੋ ਗਏ ਤੇ ਵੀ ਮੈਨੂੰ ਉਹ ਮਾਮਾ ਮੈਂ ਇਹਨਾਂ ਨੂੰ ਪੁੱਛਦੇ ਨਾ ਨਾ ਉਹ ਜਿਆਦਾ ਕਰਦੀ ਸੀ ਵੀ ਵੀ ਉਹ ਮੇਰੀ ਮਾਂ ਵੀ ਜਿਵੇਂ ਮੰਨ ਲਓ ਇਹਨਾਂ ਦਾ ਨਾਂ ਟਾਈਮ ਹੁਣ ਫੋਨ ਕਰ ਮੈਂ ਇਹ ਬੇਨੂੰ ਨਾ ਕੋਈ ਜਾਣ ਤੋਂ ਜਾ ਮੈਂ ਨਾ ਜਾਉ ਕਿਸਮ ਆ ਜਾਣਾ ਵੀ ਮੈਂ ਕਹਿੰਦੇ ਵੀ ਨਹੀਂ ਇਹ ਕੋਈ ਜਾ ਮੰਮੀ ਦਾ ਪਤਾ ਲਾਇਆ ਹਾਂ ਉਹਨਾਂ ਦਾ ਟਾਈਮ ਆ ਹੋ ਗਿਆ ਵੀ ਅਸੀਂ ਸਮਝਦੇ ਹਾਂ ਹਰ ਇਹ ਗੱਲ ਨੂੰ ਵੀ ਨਹੀਂ ਮਾਂ ਮਾਂ ਤੇ ਉਹ ਨਾਲ ਸਾਰਾ ਕੁਝ ਆ ਜੀ ਹਾਂ ਜੇ ਉਹ ਆਪਾਂ ਬੱਚਾ ਕਿਆ ਕਰਾਂਗੇ ਤੇ ਬੱਚੇ ਆਪਣੋਂ ਕਰ ਲੈਣਗੇ ਹ ਨਹੀਂ ਮਤਲਬ ਪਿਆਰ ਤਾਂ ਜੇ ਦੇਵਾਂਗੇ ਉਹ ਤੋਂ ਵੱਧ ਮਿਲਣ ਲੱਗੇ ਰਾਜੀ ਆਪਾਂ ਉਮਰ ਸੌਂਡਾਈ ਆ ਆਪਣੇ ਫਰਜ਼ ਜ਼ਿਆਦਾ ਬਣਦੇ ਨੇ ਉਹ ਨਾਲ ਜਿਵੇਂ ਹੁਣ ਜਿਹੜੇ ਆਪਾਂ ਤੇ ਚੀਜ਼ਾਂ ਕਹਿੰਦੇ ਹੁਣ ਮੈਂ ਉਮਰ ਹੰਡਾਈ ਆ ਮੈਨੂੰ ਪਤਾ ਵੀ ਨੋਹ ਨੂੰ ਕੀ ਲੋੜਾ ਹੋ ਸਕਦਾ ਮੇਰੀ ਕੋਈ ਸੋਹਰੇ ਘਰੇ ਲੋੜ ਪੂਰੀ ਨਾ ਹੋਈ ਜਾਂ ਮੇਰੀ ਗੱਲ ਨਾ ਸੁਣੀ ਗਈ ਹੋਵੇ ਮੈਨੂੰ ਪਤਾ ਸੀ ਵੀ ਇਹ ਗੱਲ ਨਹੀਂ ਹੋਣੀ ਚਾਹੀਦੀ ਮੇਰੇ ਨੋਹ ਚ ਨਾਵੇ ਗੱਲ ਮੇਰੇ ਨੋਹ ਨੂੰ ਨਾ ਮਹਿਸੂਸ ਹੋਵੇ ਮੈਂ ਉਹ ਹਰ ਗੱਲ ਉਹ ਹਰ ਪਿਆਰ ਉਹ ਹਰ ਚੀਜ਼ ਉਹਨੂੰ ਦੇਣ ਦੀ ਕੋਸ਼ਿਸ਼ ਕੀਤੀ ਵੀ ਉਹਨੂੰ ਐ ਲੱਗੇ ਮੈਂ ਆਪਦੇ ਪੇਕੇ ਘਰੇ ਫਿਰਦੀ ਆ ਵੀ ਸੋਹਰੇ ਘਰ ਨਾਲ ਲੱਗੇ ਅਸੀਂ ਪੂਰਾ ਉਹਨੂੰ ਫ੍ਰੈਂਕਲੀ ਰੱਖਿਆ ਬਟੇ ਕੋਈ ਮਰਜ਼ੀ ਖਾ ਮਰਜ਼ੀ ਬਾਤੇ ਰਾ ਘਰ ਆ ਵੀ ਖੁਸ਼ੀ ਦਿੱਤੀ ਉਹਨੂੰ ਹਰ ਵਕਤ ਮਤਲਬ ਜਿਵੇਂ ਆਪਾਂ ਜਿਵੇਂ ਆਪਣੇ ਅਕਸਰੀ ਪਰਿਵਾਰਾਂ ਚ ਹੁੰਦਾ ਵੀ ਉੱਪਰ ਹੀ ਰਹਿੰਦੇ ਕੋਈ ਨਹੀਂ ਗਾਂ ਜਾ ਕੇ ਤੇਨੇ ਕੰਮ ਹੀ ਕਰਨਾ ਹੈ ਹਨਾ ਵੀ ਕੀ ਪਤਾ ਗਾਂ ਕਿਵੇਂ ਮਿਲੂਗਾ ਕਿਵੇਂ ਇਹਨੂੰ ਹੁਣ ਸੌ ਲੈਣ ਦਿਓ ਇਹਨੂੰ ਖੇਡ ਲੈਣ ਦਿਓ ਇਹਨੂੰ ਉਹ ਕਰ ਲੈਣ ਦਿਓ ਉਹ ਫਿਰ ਜਦੋਂ ਜਿਹੜਾ ਆਪਣੀਆਂ ਹਨਾ ਆਪਣੀਆਂ ਜਿਹਾ ਜੀ ਦੀ ਮਾਂ ਹੈ ਹਨਾ ਕੋਈ ਉਨੇ ਵਿਖਿਆ ਹੁੰਦਾ ਵੀ ਮੈਨੂੰ ਤਾਂ ਸਾਰੇ ਪਰਿਵਾਰ ਜਾ ਕੇ ਕੁਝ ਮਿਲਿਆ ਨਹੀਂ ਪਰ ਤੁਸੀਂ ਤੁਹਾਨੂੰ ਜਿਹੜੋ ਕੁਝ ਮਿਲਿਆ ਤੁਸੀਂ ਉਹ ਕੁਝ ਨਹੀਂ ਅਸਲ ਚਾ ਹੁਣ ਥੋੜੀ ਜਿਹੀ ਪੜਾਈਆਂ ਦਾ ਵੀ ਫਰਕ ਆ ਜਿਹੜਾ ਸਾਡਾ ਟਾਈਮ ਸੀ ਨਾ ਸਾਡੇ ਕੋਈ ਟੀਚਰ ਹੁੰਦੇ ਸੀ ਉਹਨਾਂ ਨੇ ਕਹਣਾ ਬੇਟਾ ਚੰਗੀ ਨੋਹ ਕੋਣ ਬਣ ਸਕਦੀ ਆ ਮੰਨ ਲਓ ਤੁਸੀਂ ਰੋਟੀ ਬਕਾਈ ਜਾਂਦੇ ਆ ਤੇ ਤੁਹਾਡੇ ਸਹਰਾ ਸਾਹ ਬਾਹਰੋਂ ਆ ਜਾਂਦੇ ਆ ਕੰਮ ਕਰਕੇ ਖੇਤ ਜਾਂ ਕਿਦੋਂ ਵੀ ਉਹ ਤੁਹਾਨੂੰ ਕਹਿੰਦੇ ਚਾਹ ਬਣਾਓ ਤੁਸੀਂ ਉਹ ਤਵਾ ਉੱਥੇ ਕੋਈ ਰੋਕ ਦਿਓ ਉਹਨਾਂ ਨੂੰ ਚਾਹ ਬਣਾ ਦਿਓ ਕਿਉਂਕਿ ਉਹ ਤੇ ਚੁੱਲ੍ਹੇ ਤੇ ਜਿਆਦਾ ਕੰਮ ਹੁੰਦੇ ਸੀ ਹੁਣ ਤਾਂ ਚਲੋ ਕਹਿਸਾ ਕਹਿੰਦੇ ਸਿਆਣੀ ਨੋਹ ਬੰਨਾ ਕਿਸੇ ਨੂੰ ਸਹੀ ਰੱਖ ਸਕੋਗੇ ਵੀ ਉਹਦਾ ਕਹਿਣਾ ਮੰਨੂਗੀ ਸਹੁਰੇ ਨੇ ਕਹਤਾ ਤਾਂ ਸਹੁਰੇ ਦਾ ਮੰਨਣਾ ਸਾਸਨੇ ਕਹਦਾ ਸਾਸਨਾ ਵੀ ਤਾਂ ਇੱਕ ਚੰਗੀ ਨੋਹ ਬਣ ਸਕਦੀ ਆ ਤੇ ਤੁਸੀਂ ਅਗਲੇ ਘਰੇ ਜਾਣਾ ਤੇ ਬੇਟਾ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਆ ਤੇ ਤੁਸੀਂ ਇੱਕ ਚੰਗੀ ਨੋਹ ਬਣੋਗੇ ਆ ਅਸੀਂ ਮੈਂ ਹਾਊਸ ਹੋਲਡ ਵੀ ਪੜ੍ਹਿਆ ਸੀ ਕੁਝ ਮੇਰੇ ਪੜਾਈ ਉਹੋ ਜੀ ਸੀ ਮਤਲਬ ਅਧਿਆਪਕ ਵੀ ਤੁਹਾਨੂੰ ਬਹੁਤ ਚੰਗੇ ਹੀ ਚੰਗੇ ਚੰਗੇ ਟੀਚਰ ਮਿਲਣਾ ਚੰਗੇ ਹੋਣਾ ਹੁਣ ਜਿਹੜੇ ਬੱਚੇ ਨੂੰ ਕੋਈ ਮਤ ਨਹੀਂ ਮਿਲਦੀ ਹੁਣ ਜਿਹੜੇ ਨਾ ਉਹ ਉਹ ਕੋਈ ਬੱਚਿਆਂ ਦੇ ਇਹੋ ਜਿਹੀ ਕੋਈ ਨਾ ਸੋਚੀ ਨਹੀਂ ਦੇਰੇ ਵੀ ਤੁਸੀਂ ਗਾਹ ਆਉਣ ਵਾਲੇ ਟਾਈਮ ਤੁਸੀਂ ਹਾਂ ਤਾਂ ਉਹ ਬਣਾਉਂਦੇ ਆ ਨਾ ਇੱਕ ਰੋਬੋਟ ਬਣਾਈ ਜਾਂਦੇ ਆ ਵੀ ਇੰਜੀਨੀਅਰ ਬਣਨਾ ਤੂੰ ਡਾਕਟਰ ਬਣਨਾ ਬਸ ਆਹੀ ਚੀਜ਼ਾਂ ਦੇ ਇੱਕ ਮਾਮਾ ਥੋੜੇ ਜਨਾ ਮਾਮਾ ਥੋੜੇ ਜਨਾ ਵੀ ਆਈ ਤੇਰੇ ਸੌਰੀ ਆਏ ਹੋਣਗੇ ਇੱਕ ਡਰ ਨਹੀਂ ਪਣਾ ਚਾਹੀਦਾ ਵੀ ਪੁੱਤ ਇਹ ਤਾਂ ਤੂੰ ਸਾਡੇ ਘਰ ਦਾ ਪ੍ਰੋਣੀ ਆ ਚਾਰ ਦਿੰਦੀ ਤੂੰ ਅਗਲੇ ਘਰੇ ਜਾਣਾ ਉੱਥੇ ਮੇਰੇ ਦਾਦਾ ਜੀ ਦਾ ਸੁਭਾ ਮੇਰੇ ਦਾਦਾ ਜੀ ਮਾਸਟਰ ਸੀ ਉਹਨਾਂ ਸੁਭਾ ਕਹਿੰਦਾ ਪੁੱਤ ਜਿੱਥੇ ਖਾਓਗੇ ਉੱਥੇ ਕਮਾਓਗੇ ਉੱਥੇ ਲਓਗੇ ਮੇਰੇ ਘਰ ਵਾਲੇ ਨਾ ਮੁੜ ਕੇ ਝਾਕ ਕੇ ਜੋ ਵੀ ਮੈਨੂੰ ਇੱਥੇ ਕੋਈ ਸ਼ਾਂ ਮਿਲੂਗਾ ਮੈਨੂੰ ਨਾ ਵੀ ਸਾਡੇ ਸ਼ੁਰੂ ਤੋਂ ਨਾ ਪਰਿਵਾਰ ਹੀ ਹੋਰ ਸੁਭਾ ਦਾ ਸੀ ਅਸੀਂ ਉਹ ਵੀ ਸਿੱਖਿਆ ਮਤਲਬ ਪੂਰਾ ਤਿਆਰ ਕੀਤਾ ਗਿਆ ਤੁਹਾਨੂੰ ਵੀ ਚੰਗੀ ਸਿੱਖਿਆ ਦੇ ਹਾਂ ਹਾਂ ਵੀ ਜਿੱਥੇ ਪੁੱਤ ਕਮਾਓ ਉੱਥੇ ਖਾਓ ਵੀ ਮੈਂ ਸਾਰੀਆਂ ਕੁੜੀਆਂ ਨੂੰ ਕਹਿੰਨੀ ਆ ਵੀ ਪੇਕੇ ਘਰ ਨੂੰ ਲੋਖਣਾ ਜਾਓ ਬਾਕੀ ਸਮਾਜ ਦੀ ਬੁਰਾਈਆਂ ਦੇਖ ਕੇ ਨਾ ਚਾਹੀਆਂ ਚ ਤੇ ਵੀ ਪੇਕੇ ਜਿਹੜੇ ਪੇਕੇ ਤੁਹਾਡੇ ਇੱਕ ਡਿਗਰੀਆਂ ਦਾ ਜਿਹੜੇ ਸਾਰੇ ਮਰਕਮ ਆਉਂਦੀਆਂ ਤੇ ਕੋਈ ਐਵੇਂ ਕੋਈ ਚੀਜ਼ਾਂ ਦਾ ਕੀ ਆ ਅਸੀਂ ਬਹੁਤ ਵਾਰ ਖਲਾਫ ਆ ਵੀ ਨਾ ਕੋਈ ਲੈਣ ਨਾ ਦੇਣ ਜਿਨਾ ਕੋਈ ਸੂਟਾ ਸਾਟਾਂ ਚ ਬੁੜੀਆਂ ਮੈਨੂੰ ਆਬ ਦਾ ਕੁਝ ਨਹੀਂ ਚੰਗਾ ਲੱਗਦਾ ਵੀ ਮੈਂ ਕਹਿੰਦੀ ਆ ਠੀਕ ਆ ਬੱਚਾ ਪੜਾਤਾ ਡਿਗਰੀਆਂ ਦੇਤੀਆਂ ਉਹ ਨਹੀਂ ਮੁੱਲ ਮਿਲਦੀਆਂ ਸੂਟਾਂ ਦਾ ਕਿਥੇ ਤੁਰੇ ਜਾਂਦੇ ਨੇ ਕੁੜੀ ਜਦੋਂ ਹੁੰਦੀ ਆ ਆਪਣੇ ਹਨਾ ਅੱਜ ਵੀ ਚੱਲਦਾ ਵੀ ਪੱਥਰ ਹੋ ਗਿਆ ਇਹ ਬੋਝ ਜਿਹੜਾ ਬਣ ਜਾਂਦਾ ਕੁੜੀਆਂ ਨੂੰ ਬੋਝ ਕਿਉਂ ਹੁੰਦਾ ਬੇਟੇ ਨਹੀਂ ਮੈਂ ਮੈਂ ਆਪਦੇ ਘਰ ਦੀ ਧੀ ਆ ਤੇ ਤੂੰ ਮੇਰੇ ਪੇਕੇ ਘਰੇ ਜਾ ਕੇ ਪਿੰਡ ਪੁੱਛ ਉਹ ਕਹਿੰਦੇ ਵੀ ਜਿਹੜੀ ਉਹ ਕੁੜੀ ਜੰਮੀ ਆ ਸਾਰੇ ਲੋਕਾਂ ਦੇ ਘਰੇ ਆ ਜੀ ਜੰਮੀ ਮੈਂ ਤਾਂ ਮੈਂ ਸ਼ੁਰੂ ਤੋਂ ਨਹੀਂ ਸਤਾਇਆ ਘਰ ਦੇ ਨੂੰ ਕਿਉਂਕਿ ਮੈਂ ਪੁਰਾਣੀਆਂ ਕਿਤਾਬਾਂ ਲੈ ਕੇ ਵੀ ਪੜਦੀ ਰਹੀ ਆ ਮੈਂ ਆਪਦੀ ਮਾਂ ਨੂੰ ਦੁੱਖ ਨਹੀਂ ਦਿੱਤਾ ਮੈਂ ਕਹਣਾ ਨਹੀਂ ਮੈਂ ਕਦਮ ਮੈਂ ਹਜੇ ਵੀ ਪੂਰਾ ਕਰਦੀ ਆ ਤੇ ਮੈਂ ਕਦੀ ਵਿਆਹ ਹੋਇਆ ਤਾਂ ਵੀ ਦੋਖਣੀ ਕੁਝ ਵੀ ਠੀਕ ਆ ਜਿਵੇਂ ਕਰਤਾ ਬਸ ਠੀਕ ਆ ਐ ਮੈਂ ਮੇਰੇ ਚ ਸ਼ੁਰੂ ਤੇ ਆਏ ਸੀਗਾ ਵੀ ਮੈਂ ਕਦੇ ਕਦੇ ਐ ਐ ਤਾਂ ਨਹੀਂ ਹੁੰਦਾ ਵੀ ਆਪਾ ਹੁਣ ਵੀ ਕਿਤਾਬਾਂ ਵੀ ਪੜ੍ਹਣੀਆਂ ਬਹੁਤ ਬੱਚਿਆਂ ਦਾ ਹੈ ਨਾ ਫੋਨ ਆ ਗਏ ਅੱਜ ਦੀ ਜਨਰੇਸ਼ਨ ਕੋਲੇ ਉਹ ਜਿਹੜੀਆਂ ਚੰਗੀਆਂ ਸਿੱਖਿਆਵਾਂ ਤੋਂ ਦੂਰ ਹੋ ਜਾਂਦੇ ਨੇ ਨਾ ਹਾਂ ਹਾਂ ਬੱਚੇ ਕੁਝ ਨਹੀਂ ਹੈਗਾ ਬੱਚਾ ਸਿਰਫ ਇੱਕ ਨਾ ਹਾਂ ਜਿਵੇਂ ਹਾਂ ਬਸ ਡਾਕਟਰ ਵੀ ਡਾਕਟਰ ਬਣਾਉਣਾ ਇਹਦੇ ਇੱਕ ਲੈਣ ਬਣਾ ਦਿੰਦੇ ਵੀ ਇੱਕ ਚੰਗਾ ਇਨਸਾਨ ਬਣਾਉਣਾ ਜ਼ਰੂਰੀ ਆ ਤੁਹਾਡੇ ਉਹ ਪੱਟੀ ਨਹੀਂ ਪਈ ਤੁਸੀਂ ਡਾਕਟਰ ਹੀ ਤੁਰੇ ਜਾਂਦੇ ਆ ਕਿ ਪੁਲਿਸ ਨਾਲ ਬੰਦਾ ਕਦੇ ਵਰਦੀ ਪਾਈਆ ਤੇ ਉਹ ਇੱਕ ਚੰਗਾ ਇਨਸਾਨ ਤੁਹਾਨੂੰ ਅੱਜ ਵੀ ਇੱਕ ਆਪਾਂ ਕਿਸੇ ਕਿਸੇ ਥਾਂ ਤੇ ਕਿਸੇ ਨਾਲ ਵਿਚਰਦੇ ਆ ਨਾ ਮੈਂ ਅੱਜ ਵੀ ਕਿਤੇ ਵਿਚਰੂੰਗੀ ਬੱਸ ਚ ਜਾਊਂਗੀ ਕਿਤੇ ਵੀ ਤਾਂ ਮੇਰਾ ਪਤਾ ਲੱਗ ਜਾਵੇ ਇਹ ਕੁੜੀ ਹਾਂ ਸਹੀ ਆ ਕਿਸੇ ਚੰਗੇ ਪਰਿਵਾਰ ਚੋਂ ਆਈ ਆ ਮੈਨੂੰ ਪਤਾ ਵੀ ਕੀ ਮੈਨਰਸ ਹੋਣੇ ਚਾਹੀਦੇ ਬੰਦੇ ਨੂੰ ਕਿਸੇ ਬਜ਼ੁਰਗ ਨੂੰ ਸੀਟ ਦੇਣੀ ਕਿਸੇ ਬਜ਼ੁਰਗ ਦੀ ਹੈਲਪ ਕਰਨੀ ਕਿਸੇ ਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਕਿੱਥੇ ਕੀ ਕਰਨਾ ਹਾਂ ਹਾਂ ਜੇ ਡਾਕਟਰ ਚੰਗਾ ਇਨਸਾਨ ਹੋਊਗਾ ਤਾਂ ਉਹ ਬਹੁਤ ਸਾਰੀ ਇਨਸਾਨੀਅਤ ਨੂੰ ਬਹੁਤ ਸਾਰੇ ਗਰੀਬ ਬੰਦੇ ਦੀ ਕਿਸੇ ਦੀ ਮਦਦ ਕਰ ਦੂਗਾ ਜੇ ਡਾਕਟਰ ਸਿਰਫ ਰੋਬਰਟੀ ਹੋਊਗਾ ਨਹੀਂ ਤੋਂ ਉਹਨੇ ਤਾਂ ਫਿਰ ਵੱਡਣਾ ਹੀ ਹੈ ਨਹੀਂ ਰਾਜੇ ਮੈਨੂੰ ਮੇਰੇ ਬੇਟਾ ਵੀ ਦਇਆ ਕਰ ਦਿਓ ਬੰਦੇ ਆ ਸੁਭਾ ਹੁੰਦਾ ਦਇਆ ਕਰ ਇਹਦੇ ਪਿਆਰ ਮੈਨੂੰ ਮੈਨੂੰ ਸਭ ਤੋਂ ਵੱਧ ਹੁੰਦੀ ਆ ਯਾਨੀ ਕਿ ਆਪਣਾ ਮੈਨੂੰ ਕੋਈ ਝੋਕਵੇ ਕੇ ਜਾਇਦਾ ਹੈ ਹੂੰ ਵੀ ਕਿਤਾਬਾਂ ਲੈ ਕੇ ਜਾਈਂ ਬੱਚਿਆਂ ਮੇਰਾ ਮੇਰਾ ਸ਼ੌਂਕ ਹੈ ਮੈਂ ਕਿਸੇ ਕਿਤਾਬਾਂ ਲੈ ਕੇ ਮੈਂ ਬੱਚਿਆਂ ਨੂੰ ਟਿਊਸ਼ਨ ਫ੍ਰੀ ਪੜਾਉਂਦੀ ਰਹੀ ਆ ਮੈਂ ਕਿਸੇ ਤੋਂ ਜਿਹੜੇ ਚਲੋ ਠੀਕ ਹੈ ਕਈ ਆਪਦੀ ਖੁਸ਼ੀ ਨਾ ਦਿੰਦੇ ਸੀ ਪਰ ਜਿਹੜੇ ਮੈਨੂੰ ਪਤਾ ਸੀ ਵੀ ਇਹ ਬਚਾਰੇ ਗੁਜ਼ਾਰਾ ਜਾਂ ਕਰਦੇ ਆ ਤੇ ਮੈਨੇ ਸੀ ਉਹ ਅੱਜ ਕੋਈ ਮੈਡੀਕਲ 'ਚ ਲੱਗਿਆ ਕੋਈ ਬਰਜਿੰਦਰਾ ਕਾਲਜ ਦੇ ਪ੍ਰੋਫ ਤੇ ਉਹ ਨਾ ਬੁੱਲੇ ਜਿਵੇਂ ਨੂੰ ਉਹ ਆ ਵੋਟੋ ਬੁੱਟਾ ਚ ਵਾਹ ਖੜਾ ਜਾਂਦਾ ਤੇ ਜਦੋਂ ਜਦੋਂ ਮੈਨੂੰ ਪੈਰੀਆਂ ਥਰੋਂਦੇ ਮੈਨੂੰ ਦੁੱਖ ਖੁਸ਼ੀ ਹੁੰਦੀ ਵੀ ਮੇਰਾ ਪੜਾਇਆ ਹੋਇਆ ਔਰ ਫ੍ਰੀ ਇੱਜ਼ਤ ਕਰਦੇ ਹਨਾ ਇੱਜ਼ਤ ਹੈਗਾ ਇੱਜ਼ਤ ਆਪਾਂ ਪੈਸੇ ਨਾਲ ਨਹੀਂ ਖਰੀਦ ਸਕਦੇ ਤੇ ਉਹ ਕਮਾਈ ਜਾਂ ਸਭ ਵੀ ਮੈਨੂੰ ਮੈਨੂੰ ਮੈਂ ਹੁਣ ਵੀ ਸਾਡੇ ਸਾਡੇ ਘਰ ਤੋਂ ਦਾਸ ਚ ਹੁੰਦਾ ਹੂੰ ਉਸੇ ਤਰੀਕੇ ਨਾਲ ਜੋ ਆਜੂਏ ਫ੍ਰੀ ਬਣਾਉਂਦੀ ਹਾਂ ਹਾਂ ਪਰ ਉਹ ਅੱਜ ਵਿਚਾਰੇ ਮੈਡੀਕਲ ਚ ਲੱਗੇ ਖੁਸ਼ੀ ਹੁੰਦੀ ਨਾ ਵੀ ਉਹ ਨੌਕਰੀ ਮਿਲ ਗਈ ਉਹਨਾਂ ਨੂੰ ਤੇ ਮੈਨੂੰ ਹੁਣ ਵੀ ਉਹ ਪਹਿਰੇ ਹੱਥਾਂ ਤੋਂ ਦੇ ਤੋ ਮੇਰੇ ਬੱਚੇ ਮੈਂ ਵਾਧੂ ਪੜਾਇਆ ਔਰਤ ਦੀ ਜ਼ਿੰਦਗੀ ਕਹਿੰਦੇ ਵੀ ਬੜੀ ਮੁਸ਼ਕਲ ਹੈ ਤੁਹਾਨੂੰ ਲੱਗਦੀ ਹੈ ਹੁਣ ਮੈਨੂੰ ਤਣੀ ਨੂੰ ਪਤਾ ਲੱਗਿਆ ਕਦੋਂ ਜਦ ਦੀ ਜ਼ਿੰਦਗੀ ਆ ਕੀ ਅੱਗੀ ਔਖਾਂ ਦੀ ਘੋਸ ਨਹੀਂ ਰੋਟੀ ਬੰਦਣ ਬੀਵੀਆਂ ਆਪਣੇ ਕਰਨੇ ਹੁਣ ਬੰਦੇ ਨੂੰ ਹਣਾ ਪਾਉਣਾ ਹੀ ਆ ਉਹ ਡਿਊਟੀ ਜਾਂਦੇ ਤੋਂ ਨਹੀਂ ਆ ਨਹੀਂ ਕੰਮਕਾਰ ਦਾ ਜਿਹੜਾ ਹੈਗਾ ਵੀ ਪਰ ਵੈਸੇ ਵੀ ਸਮਾਜਿਕ ਤੌਰ ਤੇ ਜਾਂ ਹਣਾ ਸੰਸਾਰਿਕ ਤੌਰ ਤੇ ਆਪਾਂ ਦੇਖੀਏ ਜਾਂ ਅਭਿਮਾਨਸਿਕ ਤੌਰ ਤੇ ਵੀ ਬੜੀ ਮੁਸ਼ਕਲ ਹੁੰਦੀ ਹੈ ਨਹੀਂ ਨਹੀਂ ਕਾਕੇ ਮੈਂ ਨਹੀਂ ਆਪਾਂ ਨਹੀਂ ਨਾ ਤਾਂ ਪੂਰੇ ਬੰਦਿਆਂ ਕੋ ਰਹਿੰਦੇ ਆ ਆਪਾਂ ਨੇ ਐ ਕਰਦੇ ਪ੍ਰਭਾਪ ਆਪਾਂ ਤਾਂ ਵੀ ਠੀਕ ਆ ਆਉਦੀ ਸੰਦੇ ਠੀਕ ਆ ਮਤਲਬ ਜੋ ਲੜਨਾ ਉਹ ਜਿਹੜਾ ਫੈਸਲਾ ਲੈ ਲਿਆ ਉਸ ਤੇ ਖੜੇ ਹਟਾ ਲੋ ਹਾਂ ਵੀ ਸਹੀ ਹੋਣਾ ਬੰਦਾ ਆਉਦੀ ਸੰਦੇ ਸਹੀ ਹੋਣਾ ਚਾਹੀਦਾ ਹਾਂ ਨਾ ਆਪਾਂ ਆਪਣੇ ਚ ਕੋਈ ਵੀਕ ਪੁਆਇੰਟ ਨਾ ਹੋਵੇ ਕਿਸੇ ਦੇ ਮੋੜ ਕੁੜੀ ਕੋਈ ਗੱਲ ਕਰੂਗਾ ਹਾਂ ਸਾਡੇ ਰੈਣ ਕਿ ਦਿਲ ਤੋਂ ਕੋਈ ਲੋਕੀ ਖੰਮੀ ਜਾਣ ਹੁਣ ਮੇਰੇ ਤੋਂ ਮੇਰੇ ਕੋਲ ਕਿੰਨੇ ਆ ਮੇਰੇ ਬਾਪੂ ਐ ਕਿਹਦੇ ਦਾ ਨਰ ਸੋਏ ਮੇਰੇ ਜੇਠਦਿਆਂ ਬੱਚੀਆਂ ਤਿੰਨੇ ਚਾਰੇ ਐਮਏ ਬੀਏ ਦਾ ਮੇਰੇ ਕੋਲੇ ਕਰਕੇ ਜਾਈਆਂ ਤੇ ਸਾਰਿਆਂ ਨੂੰ ਚੰਗੇ ਮੈਨਰ ਸਿਖਾਏ ਵੀ ਪਟਾ ਸੋਹਰੇ ਕਰੂੰ ਕੋਈ ਲੰਬਾ ਨਹੀਂ ਹੋਣਾ ਚਾਹੀਦਾ ਠੀਕ ਆ ਪੜਾਤਾ ਤੁਹਾਨੂੰ ਲਖਾਤਾ ਇਹ ਨਾ ਹੋਏ ਕੱਲ ਨੂੰ ਸਾਨੂੰ ਕੋਈ ਸੋਹਰੇ ਸੱਦ ਕੇ ਕਹਿਣ ਵੀ ਥੋੜੀ ਕੁੜੀ ਨਹੀਂ ਆ ਛੜਨਾ ਗੱਲ ਹੋਈਗੀ ਹੁਣ ਕੁੜੀਆਂ ਸਾਰੀਆਂ ਆਪਦੇ ਘਰੇ ਸੈਟ ਆ ਵਧੀਆ ਮਤਲਬ ਜੋ ਤੁਸੀਂ ਸਿੱਖਿਆ ਲਈ ਉਹਨੂੰ ਅੱਗੇ ਆਪਣੇ ਬੱਚਿਆਂ ਚਾ ਪਾਸ ਹਾਂ ਪੂਰਾ ਪੂਰਾ ਐ ਕੋਈ ਨਾ ਕੋਈ ਗੱਲ ਗੈਡ ਕਰਦੀ ਐ ਵਾਹਾਂ ਜਾ ਕੇ ਨਹੀਂ ਅੱਜ ਕੱਲ ਆਪਾਂ ਦੇਖਦੇ ਆ ਘਰ ਟੁੱਟਣ ਦਾ ਕਾਰਨ ਹੀ ਹੁੰਦਾ ਵੀ ਮਾਵਾ ਦੇ ਇੰਟਰਫਰੈਂਸ ਬਹੁਤ ਹੁੰਦਾ ਹੈ ਜਿਹੜੀ ਜਿੱਥੇ ਜਿਹੜੇ ਵਿਚ ਨੂੰ ਆਪਾਂ ਕਹਿੰਦੇ ਨਾ ਤੈਨੂੰ ਮੜਾ ਜੇ ਕੁਝ ਕਿਹਾ ਤੂੰ ਦੱਸੀ ਮੈਨੂੰ ਦੱਸੀ ਨਾ ਉਹਨਾਂ ਕਹਿ ਨਾ ਪੁੱਤ ਮੇਰੇ ਦਾਦੇ ਨੇ ਕਹਿਣਾ ਪੁੱਤ ਮੇਰੇ ਘਰੋਂ ਤਾਂ ਥੋੜੀ ਹੁਣ ਗਈ ਆ ਆਹ ਡੋਲੀ ਤੇ ਥੋੜੀ ਅਰਥੀ ਘਰ ਸਹੁਰੇ ਕੋਲ ਜਾਣੀ ਚਾਹੀਦੀ ਭੁੱਖੀਆਂ ਮਰ ਜਿਓ ਪਰ ਮੇਰੇ ਘਰੇ ਨਾ ਮੁੜ ਕੇ ਆਜੋ ਸਾਨੂੰ ਸਿਖਾਈ ਇਹ ਗਿਆ ਸੀ ਵੀ ਸਾਡੇ ਘਰ ਚ ਨਹੀਂ ਆਇਆ ਵਾ ਵੀ ਉੱਥੇ ਸਾਰਾ ਦਿਨ ਰੋਸ ਲੂਸ ਕੇ ਲੜ ਲੁੜ ਕੇ ਆਇਓ ਕਿਤੇ ਆਇਨੇ ਹੈਗਾ ਇਹ ਨਾ ਮੇਰੇ ਸਾਲੀਆਂ ਤਿੰਨਾਂ ਮੁੰਡੀਆਂ ਜਾਨੀ ਸਾਰੇ ਬੱਚੇ ਵਧੀਆ ਸੈਟਾ ਮਹਾਰਾਜ ਦੀ ਕਿਰਪਾ ਨਾਲ ਹੁਣ ਕਿਉਂਕਿ ਪਰਿਵਾਰ ਚ ਸਿੱਖਿਆ ਵਧੀਆ ਸੀ ਹਾਂ ਹੁਣ ਸਾਡੀਆਂ 6 ਸੱਤੇ ਭਤੀਜੇ ਹੋਰ ਕੈਨੇਡਾ ਚ ਸਾਰੇ ਇਹ ਨਹੀਂ ਪੈਸੇ ਪਾ ਥੋੜੇ ਕਿਵੇਂ ਕਹੂੰ ਮਹਾਰਾਜ ਕਿਰਪਾ ਆ ਜੀ ਕਹਿੰਦਾ ਪੁੱਛੋ ਸਾਰੇ ਮੇਰੇ ਜਾਨ ਅਸਲੀ ਖਿਆਨਾਂ ਤਾਂ ਇਹਨਾਂ ਕੋਲ ਹੀ ਸੀ ਫੇਰ ਸਾਡੇ ਚੱਕ ਦਾ ਕੁੜੀਆਂ ਜਿਹੜੀਆਂ ਮੇਰੇ ਮੇਰੀਆਂ ਸਾਲੀਆਂ ਨਾਲ ਲੱਗੀਆਂ ਉਹ ਸਾਰੇ ਅੱਛੇ ਸਾਰੇ ਚੰਗੇ ਐਵੇਂ ਵੀ ਸਾਰੇ ਸਾਰੇ ਖਾਸ ਸਾਰੇ ਜਿਵੇਂ ਅੱਜਕੱਲ ਤੁਸੀਂ ਆਪਾਂ ਗੱਲ ਤੁਸੀਂ ਗੱਲ ਦੱਸ ਰਹੇ ਸੀ ਵੀ ਮੈਂ ਹਨਾ ਇੱਕ ਸੋਹਰਾ ਹੋ ਕੇ ਜਦੋਂ ਕੁੜੀ ਥੱਕੀ ਆਉਂਦੀ ਸੀ ਨੂੰ ਤਾਂ ਵੀ ਮੈਂ ਚਾਹ ਪੜਾ ਦਿੰਦਾ ਸੀ ਤੇ ਇਹ ਤਾਂ ਬੜੀ ਹੀਠੀ ਸਮਝਦੇ ਆਪਣੇ ਲੋਕ ਵੀ ਆ ਵੀ ਆ ਦੇਖ ਲੈ ਲੈ ਵੀ ਹਨਾ ਇਹ ਕਹਿੰਦੇ ਵੀ ਇਹ ਲਾ ਚਾਹਵਾ ਪੜਾਉਂਦਾ ਫਿਰਦਾ ਹੈ ਉਹ ਕਟੇ ਸੀ ਜੀ ਆਪਾਂ ਮੇਰਾ ਸੀ ਹੈ ਨਹੀਂ ਉਹ ਬੱਚੇ ਮੁੰਡੇ ਹੀ ਬਿਦੇ ਮੈਨੂੰ ਉਹ ਹੀ ਦੇਦੀ ਨੂੰ ਵੀ ਦੇਦੀ ਹੂੰ ਕੱਲੋ ਮੈਂ ਬਿਮਾਰ ਹੋ ਗਿਆ ਕੁਝ ਮੈਨੂੰ ਹੋ ਜੇ ਜੇ ਮੰਨ ਲਾ ਉਹਦੇ ਮੈਂ ਉਹ ਹੀ ਰੱਖਿਆ ਸੌੜਿਆਲਾ ਕੰਮ ਹੂੰ ਤੈਨੂੰ ਪੁੱਛੂ ਮੈਂ ਹੂੰ ਮਾ ਮਾਉਂ ਨਾਲ ਸਮਝੇਖਣਾ ਨਹੀਂ ਤੇ ਧੀ ਬਣਾਉਣੀ ਚਾਹੀਦੀ ਧੀ ਹੂੰ ਬਪਿਆ ਕਰਾਂਗੇ ਉਹ ਆ ਧੀ ਸਮਝ ਕੇ ਉਹ ਕਰਾਂਗੇ ਧੀ ਸਮਝ ਕੇ ਕਰਾਂਗੇ ਮੈਂ ਨਹੀਂ ਹਾਂ ਪਿਓ ਸਮਝ ਕੇ ਕਰੂਗੀ ਉਹ ਗੱਲਾਂ ਗਈਆਂ ਹੁਣ ਜਿਹੜੇ ਗੱਲਾਂ ਪੁਰਾਣੀਆਂ ਹੋ ਗਈਆਂ ਹੁਣ ਜਿਹੜੇ ਸੌੜਾ ਫੂੰਗਾ ਮਾਰਦਾ ਉਹ ਗੱਲਾਂ ਨਹੀਂ ਆਈਦਾ ਤੁਸੀਂ ਹੁਣ ਬਣਾਣਾ ਲਾਈਦਾ ਉਹ ਨੂੰ ਅਸਤੇ ਜੱਫੀ ਵਾਗ ਮਿਲਦੇ ਸੀ ਹਾਂ ਅਸਤੇ ਨਹੀਂ ਕਦੇ ਅਸੀਂ ਸੋਚਦੇ ਸੀ ਆ ਕਿਉਂਕਿ ਜਦੋਂ ਨਜ਼ਰ ਚ ਅੰਦਰੋਂ ਨਹੀਂ ਧੀ ਹੈ ਪਿਆਰ ਅੰਦਰੋਂ ਹੁੰਦਾ ਪਿਆਰ ਅੰਦਰੋਂ ਹੁੰਦਾ ਫੇਰ ਆ ਕੇ ਨਹੀਂ ਮੈਂ ਤਾਂ ਸਾਰਿਆਂ ਨੂੰ ਇਹ ਕਹਿੰਦੀ ਵੀ ਉਹਨਾਂ ਬਣਾ ਲਓ ਠੀਕੋ ਕਿਉਂ ਨਹੀਂ ਬਣਦੀ ਬਣ ਜੂਗਾ ਬਣਾਓ ਤਾਂ ਸਹੀ ਨਹੀਂ ਜੇ ਮੰਨ ਲਾ ਇੱਕ ਮਿੰਟ 9 ਅਰਬ ਕੋਈ ਵੀ ਮੰਨ ਲਾ ਉਹ ਆਪੇ ਪਿੰਗਲ ਜਾਂਦਾ ਪਿੰਗਲ ਜਾਂਦਾ ਹੁੰਦਾ ਹਾਂ ਮੈਂ ਆਪਾਂ ਕਹਿੰਦੇ 9 ਵਿਚਾਰ ਨਾਲ ਜੇ ਆਪ ਆਪ ਤੁਸੀਂ ਕੋਸ਼ਿਸ਼ ਕਰੋ ਇਹ ਚੀਜ਼ੀ ਉਹ ਆਪੇ ਤੁਹਾਡੇ ਨਾਲ ਆ ਜੂਗੀ ਪਿਆਰ ਨਾਲ ਤਾਂ ਕਹਿੰਦੇ ਜੰਗ ਵੀ ਜਿੱਤੀ ਜਾ ਸਕਦੀ ਹੈ ਤਾਂ ਫਿਰ ਵੀ ਇਨਸਾਨ ਦਾ ਨੋਂ ਨੂੰ ਆਪਾਂ ਕਿੱਦਾਂ ਚਾਵਣ ਵਾ ਕੇ ਵਿਆਹ ਕੇ ਲਿਆਉਣੇ ਹਨ ਤੇ ਜੇ ਆਪੋ ਉਹਨੂੰ ਮੁੜ ਕੇ ਲੜਾਈਆਂ ਸ਼ੁਰੂ ਕਰ ਲਈਏ ਤੇ ਆਪਣੇ ਉਹ ਚਾ ਗੁਰੂ ਗ੍ਰੰਥ ਸਾਹਿਬ ਆਪਣੇ ਸਾਹਮਣੇ ਲਾਪਾ ਲਾਮ ਲੈਣਿਆ ਉਦੋਂ ਮੈਨੂੰ ਦੁੱਖ ਬਹੁਤ ਆਉਂਦਾ ਪਰ ਮੈਂ ਕੁਝ ਕਰ ਨਹੀਂ ਸਕਦੀ ਜਦੋਂ ਕਿਸੇ ਦੇ ਘਰ ਦੀ ਮੈਂ ਇਹ ਗੱਲ ਸੁਣਦੀ ਹਾਈ ਉਹਨਾਂ ਦੀ ਅਣਬਣ ਹੋ ਗਈ ਵੀ ਹਾਈ ਉੱਥੇ ਉਹ ਕਚਹਿਰੀਆਂ ਚ ਗੱਲ ਚੱਲੀ ਗਈ ਐ ਜੋ ਵੀ ਮੈਂ ਤਾਂ ਆਣੀ ਸਾਰੀਆਂ ਕੁੜੀਆਂ ਨੂੰ ਵੀ ਇਹ ਕਹਿੰਨੀਆਂ ਵੀ ਸਿਆਣੀਆਂ ਬਣੋ ਧੀਆ ਬਣੋ ਕੁਝ ਨਹੀਂ ਹੁੰਦਾ ਦੋ ਚਾਰ ਦਿਨ ਹੌਲੀ ਦੋ ਚਾਰ ਸਾਲ ਮਹੀਨੇ ਹੌਲੀ ਹੀ ਘਰ ਦਾ ਮੌਲ ਹੋ ਜਾਂਦਾ ਵੀ ਮੈਂ ਸੁਣਦਾ ਮੈਂ ਜਿਵੇਂ ਮਾਲਾ ਸਰਪਾ ਕਰਦੇ ਹਾਂ ਹੂੰ ਉਹ ਜੇ ਮਾਲਾ ਸਰਪਾ ਕਰਦੇ ਉਹ ਕਿਹਦੇ ਵਾਸਤੇ ਕਰਦੇ ਹੂੰ ਉਹ ਜੇ ਪਾਇਆ ਬਚਾਉਣਗੇ ਤੇ ਉਹ ਕਿਹਦਾ ਪਾਇਆ ਹੂੰ ਦੇ ਤੋਂ ਉਹ ਆਵੇ ਕੋ ਪਤਾ ਹੈ ਕੱਟਾ ਬੱਤ ਵਿੱਚ ਪਾਸ ਹੋ ਕਰਨਾ ਉਹ ਜੇ ਬਾਈ ਤੋਂ ਵੀ ਕਿਹਦੀ ਹੁੰਦੀ ਥੋੜੀ ਆ ਹੂੰ ਤੇ ਮੈਂ ਕੰਮ ਕਰੂੰਗਾ ਆਵੇ ਕਮਾਉਂਗਾ ਉਹਨਾਂ ਦੀ ਤੇ ਕੇ ਘਰੇ ਕੋਈ ਗੱਲ ਨਾ ਕਰਨ ਫਿਰ ਘਰ ਕੰਮ ਜਾਵਾ ਜੇ ਮੜ ਜੇ ਘਰੇ ਚੱਲ ਹੁੰਦੇ ਹੁਣ ਅਸੀਂ ਅਸੀਂ ਦੋਨੇ ਇਹ ਮੈਨੂੰ ਕਹਿੰਦੇ ਆ ਖਾ ਲਾ ਮੈਨੂੰ ਨਹੀਂ ਖਾਂਦੀ ਤੇ ਤੂੰ ਖਾਂਦੀ ਨਹੀਂ ਹੈਗੀ ਮੈਨੂੰ ਮਨ ਲੋ ਪੈਂਦੇ ਨਾ ਗੁੱਸੇ ਨਾਲ ਪੈਂਦੇ ਆ ਤੁਝੇ ਮੈਨੂੰ ਹਾਏ ਮੈਂ ਤਾਂ ਝਿੜਕਦੇ ਆ ਮੈਨੂੰ ਤਾਂ ਐਂ ਕਰਦੇ ਆ ਇਹ ਮੇਰੇ ਫਾਇਦੇ ਨੂੰ ਝੜਕਦੇ ਆ ਵੀ ਚਲ ਖਾ ਲੂਗੀ ਜਾਂ ਕੁਝ ਹੋ ਜੂਗਾ ਹੈ ਤੇ ਇਸ ਕਰਕੇ ਕੁੜੀਆਂ ਉਹ ਤਾਂ ਕੀ ਕਰਦੀਆਂ ਮਿੰਟ ਚੱਲ ਫੋਨ ਪੇਕਿਆਂ ਦੇ ਜਦੋਂ ਤਾਂ ਫੋਨ ਆਇਆ ਉਦੋਂ ਦਾ ਤਾਂ ਜਿਆਦਾ ਹੋ ਗਿਆ ਹੁਣ ਮੈਂ ਤਾਂ ਜਿਆਦਾ ਕੰਮ ਖਰਾਬ ਗਿਆ ਗੱਲ ਨੂੰ ਨਾ ਥੋੜੀ ਜਿਹੀ ਪੇਸ਼ੈਂਸ ਰੱਖਣੀ ਚਾਹੀਦੀ ਵੀ ਕੋਈ ਗੱਲ ਨਹੀਂ ਮਾਵਾ ਹੀ ਹੋਈਆਂ ਆਪਾਂ ਮਾਵਾ ਹੀ ਕਰਾਉਣੀ ਹੈ ਗਲਤ ਕਹੀਦਾ ਵੀ ਮੈਂ ਮੈਂ ਆਪਣੀ ਜਿੱਤੀ ਆਦੇ ਬੇਸ ਰਹੇ ਹੂੰ ਕੋਈ ਆ ਕੇ ਸਪੋਰਟ ਕਰਦੀ ਆ ਕੇ ਮੈਂ ਆਖਿਆ ਆ ਗੋ ਮੇਰੇ ਵੀ ਹੂੰ ਮੈਂ ਕੋ ਕਿਹਾ ਹੂੰ 100 ਗੱਲਾਂ ਘਰੇ ਨਿਕਲ ਜਾਂਦੀਆਂ ਮੂੰਹ ਜੋਂ ਉਹ ਮਾੜੀ ਮੋੜ ਗੱਲ ਕਿਉਂਕਿ ਪਰਿਵਾਰ ਹੈ ਇਹਦੇ ਚ ਤਾਂ ਹੁਣ ਇਹ ਸਾਰਾ ਕੁਝ ਸੋਚ ਸਮਝ ਕੇ ਥੋੜੀ ਕੀਤਾ ਜਾਣਾ ਬੈਗਿਆ ਕੋਈ ਜਾਂਦੀ ਕਿਸੇ ਰੇ ਇਹ ਨਹੀਂ ਛਿੜਕ ਦਿੰਦੇ ਆਪਾਂ ਆਪਾਂ ਲੈ ਕੇ ਆਪਾਂ ਚੱਕੀ ਜਾਵਾਂ ਗੱਲ ਨੂੰ ਆਪਣੇ ਆਪਣੇ ਧੀ ਪੁੱਤ ਨੂੰ ਵੀ ਛਿੜਕਦੇ ਹੀ ਆ ਜਦੋਂ ਕੋਈ ਲੱਗਦਾ ਆਪਾਂ ਨੂੰ ਵੀ ਭਈ ਵੀ ਤੋਹੀ ਛਿੜਕਦਾ ਮੁੱਦਾ ਆ ਰਹੀ ਬਣਾਉਣਾ ਚਾਹੀਦਾ ਗੱਲ ਦਾ ਹੁਣ ਕੋਈ ਉਹ ਜੇ ਗੱਲ ਹੈਗੀ ਆ ਹੁਣ ਠੱਪਕਣੀ ਚਾਹੀਦੀ ਆ ਕਰੋ ਤੇ ਛੱਡ ਦਿਓ ਬਸ ਇਹ ਬੱਚੇ ਗੱਲ ਦੀ ਗੋਲੀ ਬਸ ਕੋਈ ਨਹੀਂ ਪੁੱਤ ਕੋਈ ਆ ਗੱਲ ਲੈਣੀ ਆ ਆਪਣੇ ਆਰੇ ਤੇ ਹਾਂ ਇਹ ਆਪਦੀ ਗਲਤੀ ਇੱਕ ਕੋਲੇ ਬੇਟੇ ਗੁੱਸੇ ਦੀ ਹੋ ਗਈ ਗੱਲ ਆ ਆ ਗੱਲਾਂ ਦੋ ਹੀ ਆ 2000 ਜੋ ਮੈਂ ਛੱਡ ਦਾਂਗਾ ਆਪਾਂ ਉਹ ਫੇਰ ਕੰਮ ਖਤਮ ਹੋ ਜਾਂਦਾ ਹਾਂ ਗੱਲ ਸਮਝੀ ਜਾਵੇ ਤਾਂ ਮਤਲਬ ਸਾਰੇ ਕੁਝ ਸੈੱਟ ਹੋ ਸਕਦਾ ਹੈ ਤੇ ਤੁਸੀਂ ਇੰਨੀ ਅਨਮੁੱਲੀ ਜਾਣਕਾਰੀ ਐਡਾ ਵਧੀਆ ਪਰਿਵਾਰ ਦਾ ਮਾਹੌਲ ਬਾਰੇ ਗੱਲ ਦੱਸੀ ਤੇ ਮੈਂ ਤਾਂ ਕਹਿੰਨਾ ਵੀ ਤੁਸੀਂ ਵੀ ਇਹਨਾਂ ਗੱਲਾਂ ਨੂੰ ਅਪਣਾਓ ਤੇ ਇਹ ਜੇ ਕਿਹੜਾ ਹੈ ਨਾ ਦੋ ਗੱਲਾਂ ਹੀ ਆ ਦੋ ਬਸ ਦੋ ਗੱਲਾਂ ਨਾਲ ਸਾਰੇ ਮਸਲੇ ਹੱਲ ਹੋ ਜਾਂਦੇ ਹਨ ਘਰ ਨੂੰ ਮਾਵਾਂ ਨਾ ਮਸਾ ਪੁੱਤ ਤੋ ਬਚ ਜਾਣਗੇ ਤੇ ਮਾਵਾਂ ਨੂੰ ਚਾਹੀਦਾ ਮੇਰੇ ਪੁੱਤ ਦਾ ਘਰ ਵਸਦਾ ਨੋਬਤ ਖੁਸ਼ ਰਹਿਣ ਤੇ ਕਿੰਨੀ ਖੁਸ਼ੀ ਹੁੰਦੀ ਹੈ ਜਿਹੜਾ ਬੰਦਾ ਫਾਕ ਜਾਂਦਾ ਮਾਂ ਵੀ ਉਹ ਘਰ ਵਾਲੀ ਹੋ ਆ ਨਹੀਂ ਬਣਦੀ ਉਹ ਬੰਦਾ ਕਾਲੇ ਫੱਦੇ ਹੁੰਦਾ ਹਾਂ ਉਹ ਕਿਹਦੇ ਪੱਖ ਲਵੇ ਤੇ ਕਿਹਦਾ ਨਾਂ ਲਵੇ ਜਦੋਂ ਉਹ ਪ੍ਰੋਬਲਮ ਖੜੀ ਹੁੰਦੀ ਉਹ ਬੱਚੇ ਮਾਂ ਦਾ ਮਾਂ ਨੂੰ ਕਰ ਜਾ ਦਿਓ ਘਰ ਵਾਲੀ ਨੂੰ ਘਰ ਵਾਲੀ ਕਰਾ ਦਿਓ ਉਹਦਾ ਵੀ ਉਹਦਾ ਹੱਕ ਸਮਿਤੀਆ ਉਹ ਵੀ ਸਮਿਤੀਆ ਦੋਨਾਂ ਦਾ ਹੀ ਬਰਾਬਰ ਦਿਓ ਲੜਮੇ ਕਰੋ ਜ਼ਿੰਦਗੀ ਤਾਂ ਹੀ ਸਵਾਦ ਆ ਹਾਂ ਕਲੇਸ਼ ਜੀ ਪੈ ਗਏ ਫਿਰ ਉਹ ਘਰ ਕੀ ਸਵਾਦ ਆਉਂਦਾ ਹਨਾ ਲੜਦੇ ਰਹੇਗੀ ਇਹ ਨਹੀਂ ਮੈਂ ਹੀ ਲੜਦੇ ਤੋਂ ਬਹੁਤ ਤਾਂ ਚਲੋ ਛੋਟੀਆਂ ਮੁੰਡੀਆਂ ਅੱਲਾਹ ਤਹਾ ਮੈਂ ਵੀ ਆਖਾ ਕਾੜਦਾ ਜੀ ਕਿ ਹਾਂ ਬਗਾਲੇ ਨੂੰ 2-4 ਮਿੰਟ ਦਾ ਗੁੱਸਾ ਦਾ ਹੁੰਦਾ ਹੈ ਚਲੋ ਇਨਸਾਨ ਹੈ ਨਾ ਇਨਸਾਨ ਚ ਜਿਹੜਾ ਕੁਛ ਨਾ ਕੁਦਰਤ ਨੇ ਪਾਇਆ ਹੈ ਨਾ ਇਹ ਚੀਜ਼ਾਂ ਵੀ ਬਾਹਰ ਆਉਂਦੀਆਂ ਹੀ ਆਂ। ਹਾਂ। ਪੰਜ 10 ਉਹਦੇ ਪੰਜ ਤੱਤ ਨਾ ਨਹੀਂ ਆਉਣੇ ਆ ਹਾਂ। ਉਹ ਕੰਟਰੋਲ ਹਾਂ ਕੰਟਰੋਲ ਰੱਖਣਾ ਪੈਣਾ ਤੁਹਾਨੂੰ। ਕੋਈ ਕੱਲ ਨੂੰ ਬਤਾਵੇ। ਬਾਕੀ ਇਹ ਮੈਂ ਦਿਖਾਉਦਾ ਜੀ ਕੋਈ ਬਾਣੀ ਬੂਣੀ ਆਪਾਂ ਪੜੀਏ ਨਾ ਮਾੜਾ ਸ਼ੁਰੂ ਕਰ ਜਾਈਏ। ਹੂੰ। ਉਹ ਥੋੜਾ ਜਿਹਾ ਫਰਕ ਪੈਂਦਾ ਪੈਂਦਾ ਕੰਮ ਆਉਂਦਾ। ਪੈਂਦਾ ਪੈਂਦਾ ਬਿਲਕੁਲ। ਚਲੋ ਪਹਿਲਾਂ ਤਾਂ ਇਹ ਮੈਂ ਮੈਂ ਕੋਈ ਰਈ ਨਹੀਂ ਗੱਲਾਂ ਉਹ ਮੌੜੀ ਹੋ ਜਾਂ ਸੀ ਗੱਲ। ਤੁਰ ਹੁਣ ਅਸੀਂ ਕਰ ਜਾਈਦਾ ਤਰਕੇ। ਮਾਚਾਰੀ ਉੱਠ ਪਈ ਨਾ ਚਾਹੂ ਬਣਾ ਕੇ ਹੀ ਜਾਂਦੇ ਲੋ ਜੀ ਹੂੰ ਬਾਬਾ ਜਾਈ ਦਾ ਕੋ ਪਤਾ ਨਹੀਂ ਮਿਰਚ ਤਾਂ ਬਾਬਾ ਫ੍ਰੀਜ ਨੇ ਕਿਰਪਾ ਕੀਤੀ ਆ ਮੈਂ ਸ਼ੁਰੂ ਤੋਂ ਅਸੀਂ ਨਾ ਡਾਂਬਲੇ ਰੈਂਦੇ ਹੁੰਦੇ ਸੀ ਹੂੰ ਉਦੋਂ ਜੇ ਫਿਰ ਆਏ ਬੰਦੇ ਛਾਂਸੀ ਰਹਿੰਦੀ ਮਨ ਥੋੜੀ ਤੇ ਅਸੀਂ ਉੱਥੇ ਹੀ ਮੱਥਾ ਟੇਕਣਾਉਂਦੇ ਹੁੰਦੇ ਸੀ ਅੱਛਾ ਇੱਥੇ ਡੱਬ ਵਾਲੀ ਹਾਂ ਮੈਨੂੰ ਬਹੁਤ ਮੈਨੂੰ ਇੰਨੀ ਕਿਰਪਾ ਆ ਫ੍ਰੀਜ ਦੀ ਮੈਂ ਆਪੋ ਦੇ ਬੱਟੇ ਆਪ ਕਰਦੇ ਹਾਂ ਹੂੰ ਆਈ ਮਸਾੜੇ ਕਿਉਂ ਆਏ ਤੇ ਮੈਂ ਬਾਬੇ ਨਾਲ ਮੈਨੂੰ ਆਵਾਜ਼ ਮਾਰ ਕੇ ਆਇਆ ਵਿਚੇ ਮੁੰਡਾ ਵੀ ਪਹਿਲਾਂ ਬੁੱਕਾ ਆ ਆਹ ਮੈਨੂੰ ਕਹਦਾ ਮੈਂ ਲੱਗ ਮੈਨੂੰ ਆਜ ਬੱਜੀ ਆ ਬੋਹੇ ਬੈਠੇ ਬੋਤ ਆ ਗੱਲ ਨੂੰ ਬਸ ਇਸੇ ਨਾਲ ਹਮ ਅਣੀ ਸ਼ਰਦਾ ਸੀ ਪ੍ਰਮਾਤਮਾ ਤੇ ਰੱਖੋ ਧਿਆਨ ਰੱਖੋ ਸਾਰਾ ਆਪੇ ਹੱਲ ਕਰ ਦਿੰਦਾ ਕਰਦਾ ਵਾਏ ਨਹੀਂ ਚਲੋ ਆਪਾਂ ਮਾਰੇ ਦਾ ਵੀ ਬੜਾ ਸ਼ਾਂਤੀ ਮਿਲਦੀ ਹੈ ਗੁਰੂ ਭਾਈ ਹਾਂ ਇਹ ਤਾਂ ਹੈ ਨਾ ਇਹ ਸਾਨੂੰ ਸਾਡੇ ਜੀਵਨ ਜ਼ਿੰਦਗੀ ਜੀਣ ਦੀ ਸਿਹਤ ਹੀ ਦਿੱਤੀ ਗਈ ਹੈ ਉਹਦੇ ਚ ਨਾ ਰੱਬ ਕੇ ਵੇਖਣੇ ਰੱਬ ਤਾਂ ਜੇ ਆਪਾਂ ਮੰਡੀ ਤਲਣਾ ਹੀ ਮੰਦੀ ਹੈ ਜੋ ਚੱਲਾਂਗੇ ਹੋਲੀ ਹੋਲੀ ਤਰ ਆ ਜਾਂਦਾ ਬਿਲਕੁਲ ਜੇ ਆਪਾਂ ਤੱਲਾਗੇ ਹੋ ਵੀ ਸਾਨੂੰ ਲੱਗੂ ਵੀ ਹੈਗਾ ਪਰਮਾਨੰ ਹੂੰ ਤੁਸੀਂ ਆ ਕੱਖੀ ਵੀ ਵੇਖ ਲੋ ਕਿੰਨਾ ਇਹ ਮਾੜਾ ਦਾਨ ਲਿਸਤਾ ਬਣੋ ਦਾਨ ਜੰਬੜੀ ਹੂੰ ਆ ਇੱਕ ਉਂਗ ਆਪਾਂ ਇਹ ਕਹੀਏ ਵੀ ਜੇ ਉਂਗਲੀ ਆਪਣੀ ਘਟ ਜੇ ਤਾਂ ਆਪਾਂ ਨੂੰ ਪਤਾ ਨਹੀਂ ਕਿੰਨਾ ਨੁਕਸਾਨ ਹੋਣਾ ਹੈ ਨਾ ਉਹ ਵਾਦਾ ਇਹ ਪਾਸੇ ਲੱਗ ਗਿਆ ਥੋੜਾ ਬਾਦਾ ਉਹਦੇ ਮੰਡਸ ਆ ਹੂੰ ਆਪੇ ਆ ਜਾਂਦੀ ਹੂੰ ਜਦੋਂ ਗੁਰੂ ਘਰ ਜਾਵਾਂਗੇ ਕੋਈ ਬਾਣੀ ਸੁਣਾਂਗੇ ਆਪੇ ਥੋੜਾ ਜਿਹਾ ਬੰਦੇ ਦਾ ਕੰਜੇ ਨਾ ਆ ਜਾਂਦੀ ਹੂੰ ਜੇ ਮੈਂ ਹੁਣ ਪੰਜ 6 ਘੰਟੇ ਦਾ ਟਾਈਮ ਦਵਾ ਮੈਂ ਕੰਤੋਂ ਮੁਕੀ ਨਹੀਂ ਕਰਾ ਤੁਹਾਨੂੰ ਹੂੰ ਰਮਨ ਸੇ ਫਰਕ ਪਾਇਆ ਗਿਆ ਹੂੰ ਜੇ ਮੈਂ ਵੀ ਸੀ ਜੋ ਆ ਥੋੜਾ ਯਾਰ ਸੁਆਹ ਬੰਦਾ ਹੂੰ ਉਹ ਕੋਲੋਂ ਮਾੜਾ ਕਰ ਪਾਇਆ ਦਾ ਹੂੰ ਤੁਸੀਂ ਅਨਮੋਲੀਆਂ ਗੱਲਾਂ ਅਨਮੁੱਲਾ ਟਾਈਮ ਦਿੱਤਾ ਉਹ ਤੁਹਾਡੇ ਲਈ ਗੱਲਾਂ ਬਹੁਤ ਆਪ ਕਰਾਂਗੇ ਕਿਸੇ ਦਿਨ ਤੁਹਾਡੀ ਗੱਲਾਂ ਇੱਕ ਸਪੈਸ਼ਲ ਪੋਡਕਾਸਟ ਕਰਾਂਗੇ ਆਪਾਂ ਲੰਮਾ ਘੰਟੇ ਦਾ ਜਿਹੜੀ ਮਰਜ਼ੀ ਵਿਸ਼ੇ ਤੇ ਗੱਲ ਕਰਾਂ ਕੋਈ ਗੱਲ ਹਾਂ ਮਿਹਰਬਾਨੀ ਬਹੁਤ ਆਪਾਂ ਬਹੁਤ ਹਾਂ ਯਾ ਮਤਲਬ ਜ਼ਿੰਦਗੀ ਦਾ ਤਜਰਬਾ ਬਹੁਤ ਆ ਤੇ ਉਹਦੇ ਬਾਰੇ ਆਪਾਂ ਗੱਲ ਆਉਣਾ ਆਪਾਂ ਉਹ ਗੋਜ਼ੇ ਆਪਣਾ ਕਿਰਪਾ ਬਹੁਤ ਰਹੀ ਗੱਲ ਜਿਹੜੀ ਆਪਾਂ ਡੂੰਗੀ ਗੱਲ ਕੋਈ ਬਾਣੀ ਪੱਕ ਜਿਵੇਂ ਧਰਮ ਕੋਈ ਹੋਈ ਇਹੇ ਗਾਣ ਰੱਦ ਥੋੜਾ ਬਹੁਤ ਜਿੰਨੇ ਜੋ ਕੀ ਹੈਗੇ ਨਹੀਂ ਕਿਵੇਂ ਸੰਤ ਭੀ ਕਹਾ ਸੁਣ ਕੇ ਬੜਾ ਗਿਆਨ ਆ ਗਿਆ ਹੂੰ ਗਿਆਨ ਹੋਇਆ ਕਿ ਗਿਆਨ ਵਾਲਾ ਬਣ ਕੇ ਉਹ ਸਮਝ ਲੱਗੀ ਦੁਨੀਆਦਾਰੀ ਵੀ ਕੋਈ ਨਹੀਂ ਹੈ ਹੂੰ ਇਹਦਾ ਪਿਆਰ ਹੀ ਆ ਥੋੜਾ ਬਹੁਤ ਜਿਹੜਾ ਆਪਾਂ ਲੱਜਾਂਗੇ ਹੂੰ ਧੰਨਵਾਦ ਜੀ ਤੁਹਾਡਾ ਅਨਮੁੱਲੇ ਟਾਈਮ ਲਈ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਬਹੁਤ ਬਹੁਤ ਧੰਨਵਾਦ